ਪੂਰੀ ਪੜੀ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਉ ਤਾ ਤੇ ਅੰਗਦ ਭਇਉ ਤਤ ਸਿਉ ਤਤ ਮਲਾਇਉ ਅੰਗਦ ਕਿਰਪਾ ਧਾਰ ਅਮਰ ਸਤਗੁਰ ਥਿਰ ਕੀਉ ਅਮਰ ਦਾਸ ਅਮਰਤ ਛਤਰ ਗੁਰਰਾਮਹਿ ਦਿਉ ਗੁਰਰਾਮਦਾਸ ਦਰਸ਼ਨ ਪਰਸ ਕਹ ਮਥਰਾ ਅਮਰਤ ਬੈਣ ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿੱਖੋ ਨੈਣ ਸਤ ਰੂਪ ਸਤ ਨਾਮ ਸਤ ਸੰਤੋਖ ਧਰਿਓ ਔਰ ਆਦ ਪੁਰਖ ਪਰਤਖ ਲਿਖਿਓ ਅਚਰ ਮਸਤਕ ਧੁਰ ਪ੍ਰਗਟ ਜੋਤ ਜਗ ਮਗੈ ਤੇਜ ਭੂ ਮੰਡਲ ਛਾਇਉ 파ਰਸ ਪਰਸ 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 ਗੁਰ ਗੁਰੂ ਕਹਾਉ ਭਨ ਮਥਰਾ ਮੂਰਤ ਸਦਾ ਠਿਰ ਲਾਏ ਚਿਤ ਸਨ ਮੁਖ ਰਹੁ ਕਲਯੁਗ ਜਹਾਜ ਅਰਜਨ ਗੁਰ ਸਗਲ ਸ੍ਰੇਸ਼ਟ ਲਗ ਬੇਤਰਹੁ ਤੇਹ ਜਨ ਜਾਚੋ ਜਗਤਰ ਪਰ ਜਾਨੀਤ ਬਾਸੁਰ ਰੈਨ ਬਾਸ ਜਾ ਕੋ ਹਿਤ ਨਾਮ ਸਿਉ ਪਰਮ ਅਤੀਤ ਪਰਮੇਸ਼ਰ ਕੈ ਰੰਗ ਰੰਗੇਉ ਵਾਸਨਾ ਤੇ ਬਾਹਰ ਪੈ ਦੇਖੀਤ ਧਾਮ ਸਿਉ ਅਪਾਰ ਪਰੰਪਰ ਪੁਰਖ ਸਿਉ ਪ੍ਰੇਮ ਲਾਗਿਓ ਬਿਨ ਭਗਵੰਤ ਰਸ ਨਾਹੀ ਔਰੈ ਕਾਮ ਸਿਉ ਮਥਰਾ ਕੋ ਪ੍ਰਭ ਸਰਬ ਮਹਿ ਅਰਜਨ ਗੁਰ ਭਗਤ ਕੈ ਹੇਤ ਪਾਈ ਰਹਿਓ ਮਿਲ ਰਾਮ ਸਿਉ ਅੰਤ ਨ ਪਾਵਤ ਦੇਵ ਸਬੈ ਮਨ ਇੰਦਰ ਮਹਾ ਸਿਵ ਜੋਗ ਕਰੀ ਹੁਣ ਬੇਦ ਬਿਰੰਚ ਵਿਚਾਰ ਰਹਿਓ ਹਰ ਜਾਪ ਨਾ ਛਾਡਿਓ ਏਕ ਘਰੀ ਮਤਰਾ ਜਨ ਕੋ ਪ੍ਰਭ ਦੀਨ ਦਿਆਲ ਹੈ ਸੰਗਤ ਸ੍ਰਿਸ਼ਟ નિਹਾਲ ਕਰੀ RAMDAS GURU ਜਗ ਤਾਰਨ ਕਉ ਗੁਰ ਜੋਤ ਅਰ ਜੁਨ ਮਾਹੀ ਧਰੀ ਜਗ ਔਰ ਨ ਜਾਹੇ ਮਹਾ ਤਮ ਮੈ अवतार उजागर आन कियो तिनके दुख कोटिक दूर गए मथरा जिन अमृत नाम पियो एहि पद्धति ते मत चूकह रे मन भेद-बभेद न जान बियो पर ताश्र हृदय गुर अर्जन कै हर पूरन ब्रह्म निवास लियो जब लो नहीं भाग ललार उदै ਤਬ ਲੋ ਭ੍ਰਮਤੇ ਫਿਰਤੇ ਬਹੁਤਾਯੋ ਕਲ ਘੋਰ ਸਮੁੰਦਰ ਮੈਂ ਬੂਡਤ ਥੀ ਕਬ ਹੂੰ ਮਿਟ ਹੈ ਨਹੀਂ ਰੇ ਪਛਤਾਯੋ ਤਤ ਵਿਚਾਰ ਇਹ ਮਥਰਾ ਜਗ ਤਾਰਨ ਕੋ ਅਵਤਾਰ ਬਨਾਯੋ ਜਪਿਓ ਜਨੇ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਬ ਨਾ ਆਯੋ ਕਲ ਸਮੁੰਦਰ ਭੈ ਰੂਪ પ્રગટ હર નામ ઉદાહરણ વસહે સંત જિસ હૃદય દુખદાર ઇદર નિવારણ નિર્મલ ભેખ અપાર તાસ બિને અવર ના કોઈ મન બચ્ જિન જાણ્યો ભયો તે સંસાર સોઈ તર્ન ગગન નવ ખંડ મહે જોત સવરૂપી રહેયો પાર ਪਨ ਮਥਰਾ ਕਸ਼ ਭੇਦ ਨਹੀਂ ਗੁਰ ਅਰਜਨ ਪਰ ਤਖ ਹਰ ਅਜੈ ਗੰਗ ਜਲ ਅਟਲ ਸਿੱਖ ਸੰਗਤ ਸਭ ਨਾਵੇ ਨਿਤ ਪ੍ਰਾਣ ਬਾਚੀਐ ਵੇਦ ਬ੍ਰਹਮਾ ਮੁਖ ਗਾਵੇ ਅਜੈ ਚਵਰ ਸਿਰ ਢੁਲੇ ਨਾਮ ਅੰਮ੍ਰਿਤ ਮੁਖ ਲਿਓ ਗੁਰ ਅਰਜਨ ਸਿਰ ਛਤਰ ਆਪ ਪਰਮੇਸ਼ਰ ਦੀਓ ਮਿਲ ਨਾਨਕ ਅੰਗਦ ਅਮਰ ਗੁਰ ਗੁਰ ਰਾਮਦਾਸ ਹਰ ਪਹਿ ਗਇਓ ਹਰਬੰਸ ਜਗਤ ਜਸ ਸੰਚ ਰਿਓ ਸੋ ਕਮਣ ਕਹਿ ਸ੍ਰੀ ਗੁਰ ਮਉਯੋ ਦੇਵਪੁਰੀ ਮਹਿ ਗਇਓ ਆਪ ਪਰਮੇਸ਼ਵਰ ਭਾਇਓ ਹਰ ਸੰਗਾਸਣ ਦਿਓ ਸ੍ਰੀ ਗੁਰ ਤਹਿ ਬਿਠਾਇਓ ਰਹਾਸ ਕੀਓ ਸੁਰ ਦੇਵ ਤੋਹੇ ਜਸ ਜੈ ਜੈ ਜੰਪਹਿ ਅਸੁਰ ਗਏ ਤੇ ਭਾਗ ਪਾਪ ਤਿਨ ਭੀਤਰ ਕੰਪਹਿ ਕਾਟੇ ਸੋ ਪਾਪ ਤਿਨ ਨਰੋਂ ਕੇ ਗੁਰ ਰਾਮਦਾਸ ਜਿਨ ਪਾਇਓ ਸਤਰ ਸੰਗਾਸਨ ਪਿਰਥਮੀ ਗੁਰ ਅਰਜਨ ਕਉ ਦੇ ਆਇਓ ਇਕ ਊੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਸ਼ਲੋਕ ਵਾਰਾ ਤੇ ਵਧੀਕ ਮਹੱਲਾ ਪਹਿਲਾ ਓ ਤੰਗੀ ਪੈ ਓਹਰੀ ਗਹਿਰੀ ਗੰਭੀਰੀ ਸੱਸੜ ਸੋਹਿਆ ਕਿਵ ਕਰੀ ਨਿਵਣ ਨਾ ਜਾਏ ਥਣੀ ਗੱਜ ਜੇ ਲੱਗਾ ਗਿਰਵੜੀ ਸਖੀਏ ਧੌਲ ਹਰੀ ਸੇ ਪੀ ਟਹੰਦੇ ਡਿਠਮੈ ਮੁੰਦਨਾ ਗਰਬ ਥਣੀ ਸੁਣ ਮੁੰਦੇ ਹਰਨਾਖੀਏ ਗੂੜਾ ਵੈਣ ਅਪਾਰ ਪਹਿਲਾ ਵਸਤ ਸਿਝਾਨ ਕੈ ਤਾਂ ਕੀ ਚੈ ਵਾਪਾਰ ਦੋਹੀ ਦਿੱਚੈ ਦੁਰਜਨਾ ਮਿੱਤਰਾ ਕੂਜੈ ਕਾਰ ਜਿਤ ਦੋਹੀ ਸੱਜਣ ਮਿਲਨ ਲਾਹੋ ਮੁੰਦੇ ਵਿਚਾਰ ਤਨ ਮਨ ਦੀਜੈ ਸੱਜਣਾ ਐਸਾ ਹਸਣਸਾਰ ਤਿਸ ਸਿਓ ਨੇਹੋ ਨਾ ਕੀਚੈ ਜੇ ਦਿਸੈ ਚੱਲਣ ਹਾਰ ਨਾਨਕ ਜਿੰਨੀ ਇਵ ਕਰ ਬੁਝਿਆ ਤਿਨਾ ਵਿਟੋ ਹੋ ਕੁਰਬਾਨ ਜੇ ਤੂੰ ਤਾਰੂ ਪਾਣ ਤਾਹੂ ਪੁੱਛ ਤੜਨ ਕਲ ਤਾਹੂ ਖਰੇ ਸੁਜਾਨ ਵੰਨਿਆ ਏਨੀ ਕਪਰੀ ਚੜ ਝੱਕੜ ਉਹਹਾੜ ਲਹਿਰੀ ਵਹਿਨ ਲਖੇਸਰੀ ਸਤ ਗੁਰ ਸਿਓ ਅਲਾਏ ਬੇੜੇ ਡੁੱਬਣ ਨਹੀਂ ਭਉ ਨਾਨਕ ਦੁਨੀਆ ਕੈਸੀ ਹੋਈ ਸਾਲਕ ਮਿਤ ਨਾ ਰਹੋ ਕੋਈ ਭਾਈ ਬੰਦੀ ਹੇਤ ਚੁਕਾਇਆ ਦੁਨੀਆ ਕਾਰਨ ਦੀਨ ਗਵਾਇਆ ਹੈ ਹੈ ਕਰ ਕੈ ਉਹੇ ਕਰੀਨ ਗੱਲਾਂ ਪਿਟਨ ਸਿਰ ਖੋਹੀਨ ਨਾਉ ਲੈਨ ਅਰ ਕੰਮ ਸਮਾਈ ਨਾਨਕ ਤਿਨ ਬਲਿਹਾਰੈ ਜਾਈ ਹਰੇ ਮਨ ਦੀਗ ਨਾ ਡੋਲੀਐ ਸਿੱਧੈ ਮਾਰਗ ਧਾਉ ਪਾਛੈ ਬਾਗ ਡਰਾਵਣੂ ਆਗੇ ਅਗਨ ਤਲਾਉ ਸਹਸੈ ਜੀਆ ਰਾ ਪਰ ਰਹਿਓ ਮਾ ਕਉ ਅਵਰਨਾ ਢੰਗ ਨਾਨਕ ਗੁਰਮਖ ਛੁਟੀਐ ਹਰ ਪ੍ਰੀਤਮ ਸਿਓ ਸੰਗ ਬਾਗ ਮਰੈ ਮਨ ਮਾਰੀਐ ਜਿਸ ਸਤਗੁਰ ਦੀਖਿਆ ਹੋਇ ਆਪ ਪੁਛਾਣਾ ਹਰ ਮਿਲੈ ਬਹੁੜ ਨਾ ਮਰਨਾ ਹੋਇ ਕੀਚੜ ਹਾਥ ਨਾ ਬੂਢੈ ਏਕਾ ਨਦਰ ਨਿਹਾਲ ਨਾਨਕ ਗੁਰਮਖ ਉਬਰੇ ਗੁਰ ਸਰਵਰ ਸੱਚੀ ਪਾਲ ਅਗ ਨ ਮਰੇ ਜਲ ਲੋੜ ਲਹੁ ਵਿਣ ਗੁਰ ਨਿਦ ਜਲ ਨਾਹੀ ਜਨਮ ਮਰੇ ਪਰਮਾਈ ਐ ਜੇ ਲਖ ਕਰਮ ਕਮਾਹੀ ਜਮ ਜਾਗਾਤ ਨਾ ਲੱਗੈ ਜੇ ਚੱਲੈ ਸਤ ਗੁਰ ਭਾਇ ਨਾਨਕ ਨਿਰਮਲ ਅਮਰ ਪਦ ਗੁਰ ਹਰ ਮੇਲਾ ਮੇਲਾਏ ਕੱਲਰ ਕੇਰੀ ਛਪੜੀ ਕਉਆ ਮਲ ਮਲ ਨਾਏ ਮਨ ਤਨ ਮਹਿਲਾ ਅਬ ਗੁਣੀ ਚਿੰਜ ਭਰੀ ਗੰਦੀ ਆਏ ਸਰਵਰ ਹੰਸ ਨਾ ਜਾਣਿਆ ਕਾਗ ਕੁ ਪੰਖੀ ਸੰਗ ਸਾਕਤ ਸਿਉ ਐਸੀ ਪ੍ਰੀਤ ਹੈ ਬੂਝੋ ਹੋ ਗਿਆਨੀ ਰੰਗ ਸੰਤ ਸਬਾ ਜੈ ਕਾਰ ਕਰ ਗੁਰਮੁਖ ਕਰਮ ਕਮਾਓ ਨਿਰਮਲ ਨਾਵਣ ਨਾਨਕਾ गोरतीरत जनमे